ਇੱਕ ਮੁੰਡਾ ਦੁਰਮਚਨਾਂ ਨੇ ਉਹ ਕੁੱਟ ਰਿਆ ਤੇ ਇੱਕ ਲੇਬਰ ਕਰ ਰਹੀ ਸੀ ਅਸੀਂ ਇੱਟਾਂ ਦਾ ਢੇੜਾ ਛਿਟ ਕੇ ਮੁੜ ਚੱਲੀਆਂ ਦੁਬਾਰੇ ਢੇੜਾ ਲੈ ਕੇ ਆਏ ਜੀ ਵੀਸੀ ਨੇ ਆ ਹਾਕਮਾਰੀ ਉਹ ਹਾਕਮਾਰੀ ਕਹਿੰਦਾ ਵੀ ਦੋ ਮੁੰਡਿਆਂ ਤੇ ਠਿੱਕ ਡਿੱਪੀ ਉਦੋਂ ਇੱਕ ਜੀ ਵੀਸੀ ਵਾਲੇ ਨੂੰ ਉਧਰੋਂ ਹਾਕਮਾਰੀ ਫੇਰ ਉਹਰੇ ਬੰਦੇ ਇਕੱਠੇ ਹੋਏ ਨੇ ਜੀ ਫੇਰ ਉਹ ਬੱਲੇ ਅਸੀਂ ਇਹ ਚੱਕਰੌਲੀ ਪਾ ਜੀ ਦੋਨੋਂ ਬੱਝ ਗਏ ਜੀ ਦੋਵਾਂ ਨੂੰ ਲੈ ਗਏ ਜੀ ਦੇਖੋ ਦੋਵਾਂ 'ਚ ਸਾਹ ਤੇ ਆਏ ਕਹਿੰਦੇ ਵੀ ਇਹਨਾਂ ਦਾ ਤਾਂ ਨਾਤਾ ਜੀ ਵੀਸੀ ਆ ਦਾ ਖੋਟਾ ਜੀ ਅਜਾ ਨਾ ਵਿਚਾਰਿਆਂ ਦਾ ਉਹਨਾਂ ਦਾ ਖੋਟਾ ਅਸੀਂ ਇੱਟਾ ਢੋਲ ਲਾ ਕਰਾਂਗੇ ਉਹ ਬਚਾਰੇ ਲੇਬਲ ਕਰਨ ਲੱਗ ਰਹੇ ਨੇ ਇੱਕ ਪਾਸੇ ਅਸੀਂ ਤਿਆਰ ਕਰਤੀ ਤੇ ਦੂਜੇ ਪਾਸੇ ਨੇ ਉਹ ਤਿਆਰ ਕਰ ਲੱਗ ਰਿਆ ਜੀ ਅੱਜ ਸਾਨਕ ਸੂਚਨਾ ਪ੍ਰਾਪਤ ਹੋਈ ਚਠੇਨਨਹੇੜੇ ਪਿੰਡ ਇੱਕ ਟੋਬੇ ਦੀ ਫਟਾਈ ਦਾ ਕੋਈ ਕੰਮ ਚੱਲ ਰਿਹਾ ਸੀਗਾ ਉਹਦੇ ਵਿੱਚ ਕੋਈ ਮਜ਼ਦੂਰਾਂ ਦੇ ਪਰ ਮਿੱਟੀ ਦੀ ੱਟੀ ਗਾੜੀ ਕਰਨ ਉਹਨਾਂ ਨਾਲ ਅੰਦੁਰ ਘਟਨਾ ਵਾਪਰ ਗਈ ਜਿਨ੍ਹਾਂ ਦੇ ਵਿੱਚੋਂ ਇੱਕ ਮਜ਼ਦੂਰ ਦੀ ਕਹਿੰਦੇ ਸੀ ਮੌਕੇ ਤੇ ਹੀ ਆਪਣਾ ਡੈਥ ਹੋ ਗਈ ਤੇ ਦੂਸਰੇ ਮਜ਼ਦੂਰ ਨੂੰ ਜਿਹੜਾ ਹੈ ਇਲਾਜ ਲਈ ਸਿਗੁਰ ਹਸਪੀਟਲ ਸੁਨਾਹ ਭੇਜਿਆ ਗਿਆ ਉਸ ਤੋਂ ਬਾਅਦ ਉਹਨੂੰ ਸੰਗੁਰ ਭੇਜਿਆ ਗਿਆ ਜਿੱਥੇ ਉਹਦੀ ਹੁਣ ਹਾਲ ਸਟੇਬਲ ਹੈ ਤੇ ਕੀ ਕਾਰਵਾਈ ਹੈ ਤੁਹਾਡੀ ਜੀ ਮਤਲਬ ਤੁਸੀਂ ਇਸ ਮਾਮਲੇ ਨੂੰ ਲੈ ਕੇ ਦੇਖੋ ਇਹ ਪ੍ਰਸ਼ਾਸਨ ਵੱਲੋਂ ਇਸ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਉਹਦੀ ਮਦਰ ਆਏ ਨੇ ਖਾਣੇ ਵਿਖੇ ਖਾਣੇ ਵਿਖੇ ਆਪਣੀ ਸਟੇਟਮੈਂਟ ਦਰਜ ਕਰਾ ਰਹੇ ਨੇ ਜਿਸ ਮਤਲਬਕ ਪੁਲਿਸ ਵੱਲੋਂ ਬਣਦੀ ਕਾਰਵਾਈ ਜਿਹੜੀ ਹੈ ਕੀ ਸੀ ਜੀ ਕਿ ਇਸ ਤਰ੍ਹਾਂ ਜੀ ਸਾਡੇ ਪਿੰਡ ਦੇ ਦੋ ਗਰੀਬ ਪਰਿਵਾਰ ਦੇ ਮਜ਼ਦੂਰ ਸਨ ਜਿਹੜੇ ਕਿ ਪੰਚਾਇਤੀ ਰਾਜ ਵੱਲੋਂ ਜੋ ਸੀਚੇਵਾਲ ਪ੍ਰੋਜੈਕਟ ਹੈ ਉਸ ਅੱਠਾਂ ਨੇੜਾ ਪਿੰਡ ਵਿੱਚ ਬਣਾਇਆ ਜਾ ਰਿਹਾ ਤੀਆ ਉਹਦੇ ਪਿਛੇ ਕੰਮ ਕਰ ਰਹੇ ਸੀ ਦੋਏ ਮੁੰਡੇ ਤੇ ਉਥੇ ਢਿੱਗ ਡਿੱਗਣ ਦੇ ਕਾਰਨ ਜੋ ਕਿ ਠੇਕੇਦਾਰ ਦੀ ਬੜੀ ਅਨਗਹਿਲੀ ਹੈ ਜਿਹੜੀ ਕਿ ਅਨ ਸੇਫ ਉਹ ਥਾਂ ਦੀ ਜਿੱਥੇ ਇਹਨਾਂ ਮਜ਼ਦੂਰਾਂ ਨੂੰ ਬਾੜਿਆ ਗਿਆ ਉਹਨਾਂ ਦੇ ਵਿੱਚ ਦੋ ਜਾਨੇ ਉਹ ਭਰਾ ਤੇ ਸਕੇ ਦੋਏ ਵਿੱਚ ਦਬ ਗਏ ਤੇ ਕੱਢਣ ਦੇ ਸਮੇਂ ਕੋ ਰੱਬ ਜਾਣਦਾ ਵੀ ਪਹਿਲਾਂ ਕੋਈ ਪੱਥਰ ਵੱਜ ਕੇ ਹੋਇਆ ਜਾਂ ਜੀ ਸੀ ਬੀ ਦੇ ਕੱਢਣ ਦੇ ਕਾਰਨ ਹੈ ਇੱਕ ਦੀ ਜਿਹੜਾ ਦਾ ਮੂੰਹ ਹੈ ਜਿਹੜਾ ਸਾਰਾ ਫੇਸ ਮਿੱਧਿਆ ਗਿਆ ਉਹਦੀ ਡੈਥ ਹੋ ਗਈ ਤੇ ਇੱਕ ਦੇ ਬਹੁਤ ਕਾਫੀ ਗੰਭੀਰ ਛੱਟਾਂ ਨੇ ਜਿਹਨੂੰ ਕੀ ਸੰਗਰੂਰ ਸਰਕਾਰੀ ਹਸਪੀਟਲ ਦੇ ਵਿੱਚੋਂ ਦਾਖਲ ਨੇ ਕੀ ਮੰਗ ਕਰਦੇ ਆ ਅਸੀਂ ਮੰਗ ਇਹ ਕਰਦੇ ਆ ਸਰਕਾਰ ਤੋਂ ਵੀ ਜਿਹੜਾ ਇਸ ਐਨ ਗੱਲੀ ਦਾ ਦੋਸ਼ੀ ਆ ठेकेदार ਜਾਂ ਕੋਈ ਹੋਰ ਵੀ ਅਧਿਕਾਰੀ ਤਾਂ ਉਹਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਗਰੀਬ ਪਰਿਵਾਰ ਹੈ ਬਹੁਤ ਗਰੀਬ ਪਰਿਵਾਰ ਹੈ ਘਰ ਵੀ ਇਹਨਾਂ ਦਾ ਕੱਚਾ ਹੈ ਇਨਾਂ ਦੇ ਪਿਤਾ ਦੀ ਪਹਿਲਾਂ ਡੈਥ ਹੋਈ ਹੋਈ ਹੈ ਵੀ ਸਰਕਾਰ ਆਪਦੇ ਵੱਲੋਂ ਇਹਨਾਂ ਨੂੰ ਜੋ ਜੋਗਵਾ ਮਾਮਜ਼ਾ ਬਣਦਾ ਵੱਧ ਤੋਂ ਵੱਧ ਵੱਡੀ ਬਿੱਤੀ ਸਰਕਾਰ ਆਪਦੇ ਤੌਰ ਤੇ ਕਰੇ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਆਪਦੇ ਤੌਰ ਦੇ ਉੱਤੇ ਸਰਕਾਰ ਨੂੰ ਲਿਖੇ ਪਾਜਦੇ ਨੂੰ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਉਸ ਨੌਜਵਾਨ ਦੀ ਜਿਹਦੀ ਮੌਤ ਹੋਈ ਹੈ ਉਹਦਾ ਮਾਮਜ਼ਾ ਦਵਾਇਆ ਜਾਵੇ ਜੇਕਰ ਇਸ ਗੱਲ ਦੇ ਉੱਤੇ ਸਰਕਾਰ ਖਰੀ ਨਹੀਂ ਉੱਤਰਦੀ ਤਾਂ ਸਾਡੇ ਸਮੁੱਚਾ ਨਗਰ ਭਾਵੇਂ ਉਹ ਕਿਸੇ ਵੀ ਪਾਰਟੀ ਦੇ ਵਰਗ ਨਾਲ ਲੋਕ ਜੁੜੇ ਹੋਏ ਨੇ ਭਾਵੇਂ ਕਿਸੇ ਜਥੇਬੰਦੀ ਦਾ ਸਾਰਾ ਪਿੰਡ ਦਾ ਇੱਕ ਹੀ ਗੱਲ ਹੈ ਕਿ ਜੇ ਸਰਕਾਰ ਨੇ ਸਾਨੂੰ ਜੋਗ ਮਾਮਲਾ ਨਾ ਦਿੱਤਾ ਤੇ ਬਣਦੀ ਕਾਰਵਾਈ ਠੇਕੇਦਾਰਾਂ ਤੇ ਨਾ ਕੀਤੀ ਤਾਂ ਸਾਨੂੰ ਛਟਕਾਂ ਤੇ ਉਤਰਨਾ ਪੂ ਭਾਵੇਂ ਸਾਨੂੰ ਧਰਨੇ ਲਾਉਣੇ ਪੈਣ ਸਾਡੇ ਸਾਰੇ ਘਟਨਾ ਦਾ ਜੀ ਹੁਣ ਇਹ ਜਿਹੜਾ ਪੰਚਾਇਤੀ ਰਾਜ ਨੂੰ ਦਿੱਤਾ ਹੈ ਜਿਹੜਾ ਆਪਣਾ ਇਹ ਚਿੱਟੇ ਵਾਲ ਮਾਰ ਟ੍ਰੀਟਮੈਂਟ ਆ ਲਾਉਣਾ ਤੇ ਇਹ ਕੀ ਬਣ ਰਿਹਾ ਸੀ ਓਰੇ ਇਹ ਟੂਬੇ ਮਤਲਬ ਸਾਫ ਸੁਥਰਾ ਪਾਣੀ ਹੋ ਕੇ ਗਾਹਾਂ ਪਰ ਜਮੀਨਾਂ ਉੱਪਰ ਲੱਗਣ ਵਾਸਤੇ ਵਾਟਰ ਟ੍ਰੀਟਮੈਂਟ ਪਲਾਨ ਹਾਂ ਹਾਂ ਵਾਟਰ ਟ੍ਰੀਟਮੈਂਟ ਪਲਾਨ ਮਰਦੀ ਹੈ ਅੱਛਾ ਜੀ ਤੇ ਇਹ ਪੰਚਾਇਤੀ ਰਾਜ ਨੂੰ ਦਿੱਤਾ ਸੀ ਗਾਹਾਂ ਇਹ ਠੇਕੇਦਾਰਾਂ ਨੇ ਜਿਹੜਾ ਠੇਕੇਦਾਰਤੀ ਆ ਉਹ ਤੋਂ ਗਾਹਾਂ ਠੇਕੇ ਤੇ ਇਹਨਾਂ ਨੇ ਮੁੰਡੇ ਲਾਇਰ ਕੇ ਦੀ ਕੰਮਾਂ ਤੇ ਫਿਰ ਕੀ ਹੋਇਆ ਬਾਕੀ ਇਹ ਦੇਖੋ ਜਿਹੜੇ ਮਿੱਟੀ ਦੀ ਜ਼ਿਆਦਾ ਸੀਕਰ ਉਹਨਾਂ ਨੂੰ ਵੀ ਚਾਹੀਦਾ ਦੇ ਦਿਓ ਜਿਹੜੇ ਮੁੰਡੇ ਕੰਮ ਕਰ ਰਹੇ ਤੇ ਗਏ ਤੇ ਮਿਸਟਰੀ ਵੀ ਇੰਨੀ ਉੱਚੀ ਮਿੱਟੀ ਪਈ ਉਹਨਾਂ ਨੇ ਪਹਿਲਾਂ ਜੀ ਸੀ ਬੀ ਨਾਲ ਪ੍ਰਾਂਤ ਪ੍ਰਾਂਧ ਕਰਾਉਣੀ ਹੈ ਦੀ ਦੇਖੋ ਕੀ ਹੋਇਆ ਮਦਦ ਮੈਂ ਦੱਸਾਂ ਮਤਲਬ ਟਿਕਟਿਪੀ ਉਤੋਂ ਜੀ ਟਿਕਨ ਦੇ ਵਿੱਚ ਆ ਕੇ ਦੋ ਬੰਦੇ ਅੱਛਾ ਥੱਲੇ ਨਿਉ ਪਰ ਰਹੇ ਤੇ ਮਜ਼ਦੂਰ ਸੀ ਉਹ ਨਹੀਂ ਮੇਰੀ ਬੇਸਤਰੀ ਦੇ ਦੋ ਐ ਚੇ ਕੀ ਨਾਮ ਸੀ ਉਹਨਾਂ ਦਾ ਇੱਕ ਦਾ ਨੋ ਤਾਂ ਗਗਨਦੀਪ ਹੈ ਹਾਂ ਇੱਕ ਦਾ ਹਰਦੀਪ ਇੱਕ ਨੋ ਹਰਦੀਪ ਹੈ ਜੀ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛੁਟਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੂਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488